ਸਤਿ ਸ਼੍ਰੀ ਅਕਾਲ ਜੀ। ਅਸੀਂ ਉਸ ਔਰਤ ਦੀ ਗੱਲ ਕਰਨ ਜਾ ਰਹੇ ਹਾਂ ਜੋ ਕਿ ਨਾਭਾ ਤੋਂ ਆਮ ਆਦਮੀ ਪਾਰਟੀ ਵੱਲੋਂ ਨਗਰ ਕੌਂਸਲ ਦੀ ਪ੍ਰਧਾਨ ਬਣਾਇਆ ਗਿਆ, ਪਰ ਰਾਤ ਦੀ ਦਲੇਰੀ, ਕਹਿੰਦੇ ਰਾਤ ਦੀ ਦਲੇਰੀ ਵਿਖਾਈ ਆ ਸੁਜਾਤਾ ਚਾਵਲਾ ਨੇ, ਜਦੋਂ ਕਿ ਰਾਤ ਦੇ 1 ਵਜੇ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਦੀ ਚੈਕਿੰਗ ਹੁੰਦੀ ਹੈ। ਕਹਿੰਦੇ ਕਾਫੀ ਲੰਮੇ ਸਮੇਂ ਤੋਂ ਸ਼ਿਕਾਇਤਾਂ ਮਿਲ ਰਹੀਆਂ ਸਨ, ਪਰ ਵੱਡੀ ਦਲੇਰੀ ਵੇਖੀ ਗਈ ਹੈ। ਕਹਿੰਦੇ ਰਾਤ ਨੂੰ ਤਾਂ ਔਰਤਾਂ ਵੈਸੇ ਨਹੀਂ ਘਰੋਂ ਨਿਕਲਦੀਆਂ, ਜਿਸ ਤਰ੍ਹਾਂ ਦੇ ਪੰਜਾਬ ਦੇ ਵਿੱਚ ਮਾਹੌਲ ਚੱਲਦੇ ਨੇ, ਪਰ ਸੁਜਾਤਾ ਚਾਵਲਾ ਦੀ ਵੱਡੀ ਦਲੇਰੀ ਹੈ ਜਿਹੜੀ ਸਾਹਮਣੇ ਆਈ ਹੈ। ਬਹੁਤ ਬਹੁਤ ਤੁਹਾਡਾ ਸਵਾਗਤ ਹੈ ਚਾਵਲਾ ਸਾਹਿਬ।
ਧੰਨਵਾਦ ਜੀ।
ਕਿੱਡੀ ਦਲੇਰੀ ਹੈ ਤੁਹਾਨੂੰ ਜਿਹੜੀ ਇਹ ਦਿਖਾਉਣੀ ਪਈ ਹੈ ਰਾਤ ਨੂੰ 1 ਵਜੇ ਜਾ ਕੇ ਉਸ ਦਫ਼ਤਰ ਦੇ ਵਿੱਚ?
ਮੈਨੂੰ ਆਮ ਆਦਮੀ ਪਾਰਟੀ ਵੱਲੋਂ, ਮੇਰੇ ਐਮਐਲਏ ਵੱਲੋਂ ਇਹ ਸੀਟ ਦਾ ਇੱਜ਼ਤ ਮਾਣ ਬਖਸ਼ਿਆ ਗਿਆ ਤੇ ਮੈਂ ਬਹੁਤ ਹੀ ਤਨਦੇਹੀ ਨਾਲ ਆਪਣੀ ਸੀਟ ਨੂੰ, ਆਪਣੀ ਸੀਟ ਦੀਆਂ ਜ਼ਿੰਮੇਵਾਰੀਆਂ ਨੂੰ ਨਿਭਾ ਰਹੀ ਹਾਂ। ਤੇ ਇਹਦੇ ਵਿੱਚ ਕੋਈ ਵੀ ਗੁਰੇਜ਼ ਨਹੀਂ ਹੈ ਕਿ ਜਿੱਥੇ ਸਾਨੂੰ ਕੋਈ ਵੀ ਸ਼ਿਕਾਇਤ ਮਿਲਦੀ ਹੈ, ਚਾਹੇ ਉਹ ਦਿਨ ਹੋਵੇ ਤੇ ਚਾਹੇ ਰਾਤ ਹੋਵੇ, ਅਸੀਂ ਉਹਨੂੰ ਪੂਰੀ ਜਾ ਕੇ ਸਾਡਾ ਚੈਕਿੰਗ ਕਰਨਾ ਸਾਡਾ ਫਰਜ਼ ਹੈ, ਕਿਉਂਕਿ ਪੂਰੇ ਨਾਭੇ ਦੀ ਰਿਸਪੌਂਸਿਬਿਲਟੀ ਸਾਡੇ ਉੱਪਰ ਹੈ। ਸਿਰਫ ਦਿਨ ਨੂੰ ਹੀ ਨਹੀਂ, ਰਾਤ ਨੂੰ ਵੀ ਅਸੀਂ ਜਾ ਕੇ ਚੈਕਿੰਗ ਕਰ ਸਕਦੇ ਹਾਂ। ਤੇ ਫਾਇਰ ਬ੍ਰਿਗੇਡ ਦੀਆਂ ਮੈਨੂੰ ਕਾਫੀ ਟਾਈਮ ਤੋਂ ਪ੍ਰੋਬਲਮਸ ਮਿਲ ਰਹੀਆਂ ਸੀ, ਕਾਫੀ ਸਮੱਸਿਆਵਾਂ ਸੁਣਨ ਨੂੰ ਮਿਲ ਰਹੀਆਂ ਸੀ। ਤੇ ਕੱਲ੍ਹ ਰਾਤ ਨੂੰ ਜਦੋਂ 1 ਵਜੇ ਜਾ ਕੇ ਮੈਂ ਉੱਥੇ ਖੁਦ ਇਸ ਚੀਜ਼ ਦਾ ਮੁਆਇਨਾ ਕੀਤਾ ਤਾਂ ਉੱਥੇ ਇਹ ਪਾਇਆ ਗਿਆ ਕਿ 3 ਮੁਲਾਜ਼ਮ ਉੱਥੇ ਹਾਜ਼ਰ ਸੀ ਤੇ ਇੱਕ ਗੈਰ ਹਾਜ਼ਰ ਸੀ।
ਗੈਰ ਹਾਜ਼ਰ।
ਹਾਂਜੀ। ਤੇ
ਔਰ ਚਲੋ ਸਰ, ਜਿਹੜੇ ਕਿੰਨੇ ਮੁਲਾਜ਼ਮ ਨੇ, ਕਿੰਨੀਆਂ ਇਹਨਾਂ ਸ਼ਿਫਟਾਂ ਨੇ, ਕਿੰਨੇ ਮੁਲਾਜ਼ਮ ਜਿਹੜੇ ਉੱਥੇ ਤੈਨਾਤ ਰਹਿੰਦੇ ਨੇ, ਕਿੰਨੇ ਕਿੰਨੇ ਘੰਟੇ ਡਿਊਟੀ ਇਹਨਾਂ ਦੀ?
ਇਹਨਾਂ ਦੀ 8 ਘੰਟੇ ਦੀ ਡਿਊਟੀ ਹੈ ਜੀ ਤੇ 3 ਸ਼ਿਫਟਾਂ ਹੁੰਦੀਆਂ ਨੇ ਇਹਨਾਂ ਦੀ। ਤੇ ਰਾਤ ਨੂੰ ਕੱਲ੍ਹ 12 ਵਜੇ ਇਹਨਾਂ ਦੀ ਸ਼ਿਫਟ ਚੇਂਜ ਹੋਈ ਸੀਗੀ। ਉੱਥੇ 3 ਬੰਦੇ ਸੀ ਜਿਹੜੇ ਕਿ 4 ਵਜੇ ਤੋਂ ਸ਼ਿਫਟ ਕਰ ਰਹੇ ਸੀ ਤੇ ਬਾਕੀ 12 ਵਜੇ ਇੱਕ ਜਰਨੈਲ ਸਿੰਘ ਲੜਕਾ ਸੀ, ਉਹਦੀ ਸ਼ਿਫਟ ਚੇਂਜ ਹੋ ਚੁੱਕੀ ਸੀ। ਤੇ ਉੱਥੇ ਜਾ ਕੇ ਪਾਇਆ ਗਿਆ ਕਿ ਹਾਜ਼ਰੀ ਰਜਿਸਟਰ ਦੇ ਉੱਪਰ ਉਹਦੀ ਹਾਜ਼ਰੀ ਹੈ ਤੇ ਉਹ ਆਇਆ ਨਹੀਂ। ਤੇ ਉੱਥੇ ਜੇ ਕਿਸੇ ਨੂੰ ਪੁੱਛਿਆ ਗਿਆ ਤਾਂ ਗੁਰਤੇਜ ਸਿੰਘ ਨਾਮ ਦਾ ਲੜਕਾ ਹੈ ਜਿਹੜਾ ਕਿ ਉਹਨੇ ਕਿਹਾ ਵੀ ਅਸੀਂ ਮਤਲਬ 12 ਵਜੇ ਤੋਂ ਬਾਅਦ ਜਿਹੜੀ ਸ਼ਿਫਟ ਹੁੰਦੀ ਹੈ ਅਸੀਂ ਉਹਦੀ ਹਾਜ਼ਰੀ ਪਾਉਂਦੇ ਹਾਂ। ਤੇ ਜੇ ਬਹੁਤ ਹੀ ਮਤਲਬ ਇਨਰਿਸਪੌਂਸਿਬਿਲਟੀ ਵਾਲੀ ਗੱਲ ਹੈ ਕਿ ਕੋਈ ਵੀ ਹਾਦਸਾ ਹੋ ਸਕਦਾ ਹੈ, ਕੋਈ ਵੀ ਦੁਰਘਟਨਾ ਹੋ ਸਕਦੀ ਹੈ, ਜੋ ਕਿ ਬਹੁਤ ਹੀ ਲਾਪਰਵਾਹੀ ਹੈ। ਔਰ ਮੈਂ ਆਪਣੇ ਸ਼ਾਸਨ ਦੇ ਵਿੱਚ ਮੈਂ ਇੱਥੇ ਆਪਣੀ ਸੀਟ ਤੇ ਬੈਠੀ ਹਾਂ ਤਾਂ ਇਹ ਕੁਤਾਹੀ ਮੈਂ ਬਿਲਕੁਲ ਵੀ ਨਹੀਂ ਵਰਤਣ ਦੂੰਗੀ।
ਕੀ ਤੁਹਾਨੂੰ ਇਹਨਾਂ ਮੁਲਾਜ਼ਮਾਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸਨ?
ਹਾਂਜੀ, ਬਹੁਤ ਟਾਈਮ ਤੋਂ ਮਿਲ ਰਹੀਆਂ ਸੀ ਔਰ ਐਮਐਲਏ ਸਾਹਿਬ ਨੇ ਖੁਦ ਇੱਕ ਵਾਰ ਜਾ ਕੇ ਦੌਰਾ ਕੀਤਾ ਸੀ। ਅਸੀਂ ਘੱਟੋ ਘੱਟ 3-4 ਵਾਰ ਇਹਨਾਂ ਨੂੰ ਵਾਰਨਿੰਗ ਵੀ ਦੇ ਚੁੱਕੇ ਹਾਂ ਕਿ ਤੁਸੀਂ ਆਪਣਾ ਕੰਮ ਤਨਦੇਹੀ ਨਾਲ ਕਰੋ, ਮਤਲਬ ਸਾਨੂੰ ਕੋਈ ਮਤਲਬ ਨਹੀਂ ਹੈ ਇਸ ਚੀਜ਼ ਤੋਂ ਕਿ ਤੁਹਾਨੂੰ ਕਿਹੜੀ ਪਾਰਟੀ ਨੇ ਰੱਖਿਆ, ਕਿਹੜਾ ਪ੍ਰਧਾਨ ਪਹਿਲਾਂ ਸੀ ਉਹਨੇ ਤੁਹਾਨੂੰ ਰੱਖਿਆ। ਕਿਹਾ ਜਾਂਦਾ ਕਿ ਚਲੋ ਸ਼ੈਂਟੀ ਪ੍ਰਧਾਨ ਜੀ ਦੇ ਟਾਈਮ ਇਹ ਬੰਦੇ ਰੱਖੇ ਗਏ ਸੀਗੇ ਔਰ ਸ਼ੈਂਟੀ ਪ੍ਰਧਾਨ ਜੀ ਦੇ ਟਾਈਮ ਨਗਰ ਕੌਂਸਲ ਵਿੱਚ ਵੀ ਆਊਟਸੋਰਸ ਬਹੁਤ ਮੁਲਾਜ਼ਮ ਰੱਖੇ ਗਏ ਸੀਗੇ। ਤੇ ਸਾਡਾ ਟਾਰਗੇਟ ਕੋਈ ਪਾਰਟੀ ਦੇ ਬੰਦਾ ਨਹੀਂ ਹੈ, ਕੋਈ ਪ੍ਰਧਾਨ ਦਾ ਨਹੀਂ ਹੈ ਵੀ ਅਸੀਂ ਜਿਹੜਾ ਪ੍ਰਧਾਨ ਪਹਿਲਾਂ ਲੱਗਿਆ ਹੋਇਆ ਸੀ ਵੀ ਉਹਦੇ ਬੰਦਿਆਂ ਨੂੰ ਸਾਨੇ ਹਟਾਉਣਾ ਹੈ। ਇਹ ਜਿਹਾ ਸਾਡਾ ਕੋਈ ਟਾਰਗੇਟ ਨਹੀਂ ਹੈ। ਜਿਹੜਾ ਕੰਮ ਆਪਣਾ ਤਨਦੇਹੀ ਨਾਲ ਕਰ ਰਿਹਾ ਅਸੀਂ ਉਹਦੇ ਨਾਲ ਆ, ਚਾਹੇ ਉਹ ਕਿਸੇ ਵੀ ਜਾਤ ਬਰਾਦਰੀ ਦਾ ਹੋਵੇ ਤੇ ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦਾ ਹੋਵੇ।
ਬਿਲਕੁਲ, ਜਿਹੜੇ ਇਹ ਮੁਲਾਜ਼ਮ ਨੇ ਇਹ ਲੋਕਲ ਨੇ ਜਾਂ ਕਿਸੇ ਪਿੰਡਾਂ ਤੋਂ ਇਹ ਮੁਲਾਜ਼ਮ ਤੈਨਾਤ ਕੀਤੇ ਗਏ ਨੇ ਉਸ ਦਫ਼ਤਰ ਦੇ ਵਿੱਚ?
ਪਿੰਡਾਂ ਤੋਂ ਨੇ ਜੀ, ਸਾਰੇ ਸਿਫਾਰਸ਼ੀ ਨੇ ਮੁਲਾਜ਼ਮ ਤੇ ਬਹੁਤ ਵਾਰ ਇਹਨਾਂ ਨੂੰ 4 ਵਾਰ ਵਾਰਨਿੰਗ ਦਿੱਤੀ ਹੈ। ਐਮਐਲਏ ਸਾਹਿਬ ਨੇ ਖੁਦ ਵਾਰਨਿੰਗ ਦਿੱਤੀ ਹੈ, ਮੇਰੇ ਆਫਿਸ ਵਿੱਚ ਬੁਲਾ ਕੇ ਵੀ ਮੀਟਿੰਗ ਕੀਤੀ ਗਈ ਸੀਗੀ। ਤੇ ਪਹਿਲਾਂ ਵੀ ਅਸੀਂ ਇੱਕ ਵਾਰ ਐਮਐਲਏ ਸਾਹਿਬ ਨਾਲ ਜਾ ਕੇ ਫਾਇਰ ਬ੍ਰਿਗੇਡ ਦਾ ਜਦੋਂ ਲਾਸਟ ਟਾਈਮ ਦੌਰਾ ਕੀਤਾ ਸੀ ਤੇ ਉੱਥੇ ਸਿਰਫ ਇੱਕ ਵਰਕਰ ਪਾਇਆ ਗਿਆ ਸੀ 16 ਵਿੱਚੋਂ, 16 ਵਿੱਚੋਂ ਸਿਰਫ ਇੱਕ ਵਰਕਰ ਸੀ ਔਰ ਬਾਕੀ ਸਾਰੇ ਧਰਨਿਆਂ ਤੇ ਗਏ ਹੋਏ ਸੀਗੇ।
ਬਿਲਕੁਲ, ਜਿਸ ਤਰ੍ਹਾਂ ਪੰਜਾਬ ਦੇ ਲਾ ਲਓ ਹਾਲਾਤ ਚਾਹੇ ਨਾਭੇ ਦੇ ਹਾਲਾਤ ਲਾ ਲਓ, ਕਿੰਨੇ ਹਾਲਾਤ ਨੇ ਜਿਹੜੇ ਬਿਲਕੁਲ ਨਾਜ਼ੁਕ, ਰਾਤ ਦੇ ਸਮੇਂ ਨਿਕਲਣਾ ਬਹੁਤ ਔਖਾ। ਤੁਸੀਂ ਇੱਕ ਵੱਡੀ ਦਲੇਰੀ ਦਿਖਾਈ ਆ।
ਨਹੀਂ ਜੀ, ਆਪਣੇ ਮਨ ਵਿੱਚ ਹੋਣਾ ਚਾਹੀਦਾ ਕਿ ਅਸੀਂ ਕੰਮ ਕਰ ਰਹੇ ਹਾਂ। ਜਦ ਆਪਣਾ ਟਾਰਗੇਟ ਸਹੀ ਹੈ, ਆਪਣੀ ਨੀਅਤ ਸਹੀ ਹੈ, ਤਾਂ ਮੈਨੂੰ ਨਹੀਂ ਲੱਗਦਾ ਰਾਤ ਦੇ 2 ਵਜੇ ਹੋਣ ਤੇ ਚਾਹੇ ਦਿਨ ਹੋਵੇ, ਉਹਦੇ ਵਿੱਚ ਕੋਈ ਫਰਕ ਨਹੀਂ ਪੈਂਦਾ। ਮੈਂ ਨਾਲ ਸੀ, ਮੇਰੇ ਹਸਬੈਂਡ ਨਾਲ ਸੀ, ਪੰਕਜ ਬੱਪੂ ਜੀ ਨਾਲ ਸੀ ਤੇ ਸਨੀ ਐਮਸੀ ਸਾਡੇ ਨਾਲ ਸੀਗੇ ਤੇ ਅਸੀਂ ਤਿੰਨਾਂ ਨੇ ਜਾ ਕੇ ਦੌਰਾ ਕੀਤਾ ਤੇ ਉੱਥੇ ਜੋ ਵੀ ਸਾਨੂੰ ਗੱਲਾਂ ਪਾਈਆਂ ਗਈਆਂ ਨੇ ਤੇ ਮੈਂ ਵਾਰ-ਵਾਰ ਇਹੀ ਗੱਲ ਕਰੂੰਗੀ ਕਿ ਕੰਮ ਵਿੱਚ ਕੁਤਾਹੀ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤੀ ਜਾਊਗੀ।
ਕੀ ਇਸ ਚੈਕਿੰਗ ਦੇ ਨਾਲ ਹੋਰ ਮੁਲਾਜ਼ਮਾਂ ਨੂੰ ਵੀ ਕੰਨ ਹੋਏ ਨੇ?
ਬਿਲਕੁਲ ਜੀ, ਹੋਣਗੇ। ਤੇ ਜੋ ਆਪਣੀ ਡਿਊਟੀ ਬੈਠ ਕੇ ਟਾਈਮ ਤੇ ਨਿਭਾ ਰਹੇ ਹਾਂ ਅਸੀਂ, ਔਰ ਹੋਰ ਮੁਲਾਜ਼ਮਾਂ ਨੂੰ ਵੀ ਕੰਨ ਹੁੰਦੇ ਨੇ, ਸਾਰੇ ਖੜੇ ਹੋਣਗੇ ਵੀ ਅੱਜ ਉਹਨਾਂ ਨੂੰ ਕੱਢਿਆ ਗਿਆ ਤੇ ਕੱਲ ਸਾਨੂੰ ਵੀ ਨਾ ਕੱਢਿਆ ਜਾਵੇ, ਸਾਰੇ ਹੀ ਆਪਣੀ ਡਿਊਟੀ ਤਨਦੇਹੀ ਨਾਲ ਨਿਭਾਉਣਗੇ।
ਬਿਲਕੁਲ, ਹੁਣ ਉਸ ਮੁਲਾਜ਼ਮ ਤੇ ਕੀ ਬਣਦੀ ਕਾਰਵਾਈ ਕੀਤੀ ਜਾ ਰਹੀ ਆ?
ਅਸੀਂ ਰਾਤ ਨੂੰ ਈਓ ਸਾਹਿਬ ਨੂੰ ਵੀ ਫੋਨ ਕੀਤਾ ਤੇ ਉੱਥੋਂ ਦੇ ਐਸਐਫਓ ਨੂੰ ਵੀ ਫੋਨ ਕੀਤਾ, ਐਮਐਲਏ ਸਾਹਿਬ ਨੂੰ ਵੀ ਸਾਰੀ ਘਟਨਾ ਬਾਰੇ ਦੱਸਿਆ, ਤਾਂ ਜੋ ਵੀ ਬਣਦੀ ਕਾਰਵਾਈ ਹੈ ਅਸੀਂ ਸਖਤ ਤੋਂ ਸਖਤ ਕਾਰਵਾਈ ਦੇਵਾਂਗੇ, ਕਿਉਂਕਿ ਇਹ ਪਹਿਲੀ ਵਾਰ ਨਹੀਂ ਹੋਇਆ ਜੀ ਫਾਇਰ ਬ੍ਰਿਗੇਡ ਵਿੱਚ ਇਸ ਤਰ੍ਹਾਂ ਚੈਕਿੰਗ ਹੋਈ ਹੋਵੇ ਜਾਂ ਫਾਇਰ ਬ੍ਰਿਗੇਡ ਦੀ ਕੋਈ ਕੰਪਲੇਂਟਸ ਆਈਆਂ ਹੋਣ, ਇਹ ਬਹੁਤ ਵਾਰ ਹੋ ਚੁੱਕਿਆ। ਤੇ ਹੁਣ ਕੋਸ਼ਿਸ਼ ਕਰਾਂਗੇ ਵੀ ਸਖਤ ਤੋਂ ਸਖਤ ਕਾਰਵਾਈ ਇਹਨਾਂ ਦੇ ਉੱਪਰ ਕੀਤੀ ਜਾਵੇ, ਕਿਉਂਕਿ ਇਹ ਜੋ ਸਾਰੇ ਮੁਲਾਜ਼ਮ ਲੱਗੇ ਹੋਏ ਨੇ ਇਹਨਾਂ ਨੂੰ ਮੈਨੂੰ ਨਹੀਂ ਲੱਗਦਾ ਕੋਈ ਕੰਮ ਦੀ ਲੋੜ ਹੈ। ਕੋਈ ਆਪਣਾ ਜਿੰਮ ਚਲਾਉਂਦਾ ਹੈ, ਕਿਸੇ ਦੇ ਕੋਲ ਕੋਈ ਨਾ ਕੋਈ ਇਹਨਾਂ ਦਾ ਪਰਸਨਲ ਆਪਣਾ ਬਿਜ਼ਨਸ ਹੈ, ਸਿਰਫ ਇੱਕ ਟਾਈਮ ਪਾਸ ਲਈ ਆਉਂਦੇ ਨੇ, ਉੱਥੇ ਬੈਠਦੇ ਨੇ ਔਰ ਚਲੇ ਜਾਂਦੇ ਨੇ ਜਾਂ ਹਾਜ਼ਰੀ ਲਗਾ ਕੇ ਉੱਥੇ ਚਲੇ ਜਾਂਦੇ ਨੇ, ਮੌਜੂਦ ਉੱਥੇ ਕੋਈ ਵੀ ਨਹੀਂ ਹੁੰਦਾ।
ਅੱਛਾ, ਕਿੰਨੀਆਂ ਗੱਡੀਆਂ ਨੇ ਪ੍ਰਧਾਨ ਜੀ ਜਿਹੜੀਆਂ ਨਾਭੇ ਦੇ ਵਿੱਚ ਫਾਇਰ ਬ੍ਰਿਗੇਡ ਦੀਆਂ ਗੱਡੀਆਂ?
ਦੋ ਗੱਡੀਆਂ ਨੇ ਜੀ, ਆਪਣੇ ਦੋ ਗੱਡੀਆਂ ਨੇ, ਡਰਾਈਵਰ ਰੱਖੇ ਹੋਏ ਨੇ, ਘੱਟੋ ਘੱਟ 17 ਮੁਲਾਜ਼ਮ ਨੇ ਜੀ ਆਪਣੇ। ਤੇ ਬਹੁਤ ਸ਼ਰਮ ਦੀ ਗੱਲ ਹੈ ਕਿ ਜੇ ਨਾਭੇ ਵਿੱਚ ਕੋਈ ਘਟਨਾ ਹੋ ਜਾਂਦੀ ਹੈ, ਲਾਸਟ ਟਾਈਮ ਵੀ ਜਦੋਂ ਇਹ ਸਾਰੇ ਧਰਨੇ ਤੇ ਗਏ ਹੋਏ ਸੀਗੇ ਉਦੋਂ ਪ੍ਰੀਤ ਵਾਲਿਆਂ ਦੇ ਅੱਗ ਲੱਗੀ ਸੀ ਤੇ ਉੱਥੇ ਕੋਈ ਵੀ ਮੌਜੂਦ ਨਹੀਂ ਸੀ। ਤੇ ਬਹੁਤ ਸ਼ਰਮ ਦੀ ਗੱਲ ਹੈ ਕਿ ਜੇ ਕੋਈ ਘਟਨਾ ਹੋ ਜਾਂਦੀ ਹੈ ਤੇ ਉੱਥੇ ਨਾਭਾ ਸਾਡਾ ਇੰਨਾ ਡਿਵੈਲਪ
ਹਾਂਜੀ, ਹੁਣ ਜਿਹੜੀ ਕਾਰਵਾਈ ਆ ਉਹ ਕੀ ਕਾਰਵਾਈ ਇਸ ਮੁਲਾਜ਼ਮ ਤੇ ਕੀਤੀ ਜਾ ਰਹੀ ਆ? 17 ਮੁਲਾਜ਼ਮ ਨੇ ਤੇ 4-4 8-8 ਘੰਟੇ ਜਿਹੜੀ ਡਿਊਟੀ ਦਿੱਤੀ ਜਾਂਦੀ ਆ।
ਰਾਤ ਨੂੰ ਜਿਸ ਟਾਈਮ ਅਸੀਂ 1 ਵਜੇ ਫਾਇਰ ਵਿੱਚ ਪਹੁੰਚੇ ਆ, ਉੱਥੇ ਜਾ ਕੇ ਸਾਰਾ ਮੁਆਇਨਾ ਕੀਤਾ ਤੇ ਇਹ ਖਬਰ ਅਸੀਂ ਈਓ ਸਾਹਿਬ ਨੂੰ ਵੀ ਦਿੱਤੀ ਹੈ, ਐਸਐਫਓ ਸਾਹਿਬ ਨੂੰ ਵੀ ਦਿੱਤੀ ਹੈ ਤੇ ਸਾਡੇ ਐਮਐਲਏ ਸਾਹਿਬ ਨੂੰ ਵੀ ਇਹ ਖਬਰ ਅਸੀਂ ਪਹੁੰਚਾਤੀ ਹੈ। ਤੇ ਜੋ ਵੀ ਅੱਜ ਬਣਦੀ ਕਾਰਵਾਈ ਹੋਊਗੀ, ਕਿਉਂਕਿ ਪਹਿਲਾਂ ਵੀ ਇਹਨਾਂ ਨੂੰ 4-5 ਵਾਰ ਵਾਰਨਿੰਗ ਦਿੱਤੀ ਜਾ ਚੁੱਕੀ ਹੈ, ਜੋ ਵੀ ਇਹਨਾਂ ਤੇ ਬਣਦੀ ਕਾਰਵਾਈ ਹੋਊਗੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ, ਕਿਉਂਕਿ ਮੈਨੂੰ ਨਹੀਂ ਲੱਗਦਾ ਵੀ ਇਹਨਾਂ ਨੂੰ ਪੈਸੇ ਦੀ ਲੋੜ ਹੈ, ਇਹਨਾਂ ਨੂੰ ਬਸ ਇੱਕ ਟਾਈਮ ਪਾਸ ਕਰਨ ਆਉਂਦੇ ਨੇ ਤੇ ਜਿਨ੍ਹਾਂ ਨੂੰ ਲੋੜ ਹੈ ਉਹ ਮੁਲਾਜ਼ਮ ਰੱਖੇ ਜਾਣਗੇ ਜੀ।
ਬਿਲਕੁਲ, ਇਹ ਸਨ ਸੁਜਾਤਾ ਚਾਵਲਾ ਜੀ, ਨਗਰ ਕੌਂਸਲ ਨਾਭਾ ਦੇ ਪ੍ਰਧਾਨ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ। ਜਿਹੜੇ ਰਾਤ ਦੇ 1 ਵਜੇ ਘਰੋਂ ਨਿਕਲਦੇ ਨੇ, ਦਫ਼ਤਰਾਂ 'ਚ ਚੈਕਿੰਗ ਕਰਦੇ ਨੇ, ਪਰ ਮੁਲਾਜ਼ਮ ਡਿਊਟੀ ਤੇ ਜ਼ਰੂਰ ਹਾਜ਼ਰੀ ਮੁਤਾਬਕ ਪਾਇਆ ਗਿਆ। ਜਦੋਂ ਚੈਕਿੰਗ ਕੀਤੀ ਹੈ ਤਾਂ ਮੁਲਾਜ਼ਮ ਉੱਥੇ ਜਿਹੜਾ ਗੈਰ ਹਾਜ਼ਰ ਸੀ। ਪਹਿਲਾਂ ਵੀ ਕਈ ਵਾਰੀ ਇਸ ਦਫ਼ਤਰ ਦੀ ਚੈਕਿੰਗ ਕੀਤੀ ਗਈ ਆ, ਐਮਐਲਏ ਵੱਲੋਂ ਵੀ ਕੀਤੀ ਗਈ ਹੈ ਤੇ ਪ੍ਰਧਾਨ ਵੱਲੋਂ ਵੀ ਕੀਤੀ ਗਈ ਹੈ, ਪਰ ਹੁਣ ਵੇਖਣਾ ਹੋਵੇਗਾ ਇਹਨਾਂ ਮੁਲਾਜ਼ਮਾਂ ਤੇ ਕਿੰਨੀ ਕੁ ਸਖਤੀ ਹੈ ਜਿਹੜੀ ਨਗਰ ਕੌਂਸਲ ਵੱਲੋਂ ਕੀਤੀ ਜਾਣੀ ਹੈ ਜਾਂ ਇਸੇ ਤਰ੍ਹਾਂ ਹੀ ਇਹ ਕਰਦੇ ਰਹਿਣਗੇ। ਜੇਕਰ ਕੋਈ ਵੱਡੀ ਘਟਨਾ ਨਾਭਾ ਦੇ ਵਿੱਚ ਵਾਪਰਦੀ ਹੈ ਤਾਂ ਉਸ ਦਾ ਕੌਣ ਜ਼ਿੰਮੇਵਾਰ ਹੈ? ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
Thank you ਜੀ।